ਆ ਗਿਆ ਫਤਿਹਗੜ੍ਹ ਗੁਰਦੁਆਰਾ ਸਾਹਿਬ ਦੇ ਅੰਦਰ। ਆ ਮਾਛੀਵਾੜੇ ਸਾਹਿਬ ਦੀਆਂ ਗਲੀਆਂ ਤੁਹਾਨੂੰ ਦੱਸ ਦਈਏ। ਆਹ ਦੇਖੋ ਹਰੀਆਂ ਵੇਲਾਂ, ਕਰੋ ਦਰਸ਼ਨ। ਇੱਕ ਫੋਟੋ ਲਈ ਹੈ, ਘਰ ਜਾ ਕੇ ਤੁਹਾਨੂੰ ਚੈੱਕ ਕਰਾਵਾਂਗੇ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome back to new vlog. ਤੇ ਅੱਜ ਦੇ ਵਲੋਗ ਦੀ ਸ਼ੁਰੂਆਤ ਫਿਲਹਾਲ ਤੇ ਮੈਂ ਚੱਲਾਂ ਅੰਮ੍ਰਿਤ ਉਹਨਾਂ ਦੇ ਬੰਨੇ ਪਰਨੇ, ਫਿਰ ਤੁਹਾਨੂੰ ਦੱਸਦੇ ਹਾਂ ਕਿੱਥੇ ਚੱਲੇ। ਬਾਕੀ ਉਹਨਾਂ ਚਿਰ ਵਲੋਗ ਨੂੰ ਕਰੋ ਲਾਈਕ, ਸੌਰੀ ਸਬਸਕ੍ਰਾਈਬ ਕਰੋ। ਬਾਕੀ ਮਿਲਦੇ ਹਾਂ। ਇੰਨਾ ਲਾਗੇ ਪੁੱਜ ਗਏ ਆ, ਸਾਰੇ ਮੁੰਡਿਆਂ ਨੇ ਪਰਨੇ ਬੰਨੇ ਆ ਤੇ ਆਹ ਗੱਡੀ ਆ। ਚੱਲੇ ਕਿੱਥੇ ਆ ਵੈਸੇ ਤੇ ਤੁਸੀਂ ਦੇਖ ਹੀ ਲਿਆ ਹੋਣਾ ਥੰਬਨੇਲ ਟਾਈਟਲ ਤੋਂ। ਬਾਕੀ ਦੱਸ ਦਿੰਨੇ ਆ ਤੁਹਾਨੂੰ ਵੀ ਅਸੀਂ ਚੱਲੇ ਆ fatehgarh sahib sirhind. ਤੇ ਅੱਜ ਜਾਣਾ ਵਾ, ਹਜੇ ਗਿਆਰਾਂ ਵੱਜ ਗਏ ਆ ਵੈਸੇ, ਤੁਰਨ ਤੱਕ ਤੱਕ ਹੀ ਆ ਅੱਧੇ ਘੰਟੇ ਤੱਕ। ਸਿੰਮੂ ਨੂੰ ਵੀ ਰਾਹ 'ਚੋਂ ਚੱਕਣਾ, ਬਾਕੀ ਉੱਥੇ ਪੁੱਛਦੇ ਆ ਫਿਰ ਦੱਸਦੇ ਆ ਤੁਹਾਨੂੰ ਪਹੁੰਚਿਆ।
ਹੂੰ। ਮੁੱਛ ਭੈਣ ਹੈ ਨੀ ਤੇ ਮੂਸਾਂ ਵਾਂਗੂ ਮਰੋੜੇ ਦੇਈ ਜਾਂਦਾ ਵਾ, ਦੇਖ ਲੈ ਤੁਹਾਡਾ vloger.
ਥੋੜ੍ਹੀ ਤੇ ਹੈ ਨਾ ਤੇਰੀ, ਤੇਰੀ ਦੱਸ, ਤੇਰੀ ਦੱਸੀ ਤੂੰ ਦੇ ਮਰੋੜਾ।
ਮੇਰੀ ਵੀ ਹੈਗੀ ਥੋੜੀ ਬਾ। ਕਿਉਂ ਦਵਾਂ? ਤੇਰੇ ਵਾਂਗੂ ਨੀ ਨਾ, ਤੇਰੇ ਵਾਂਗੂ ਤੇ ਨਹੀਂ ਦੇਣਾ ਮਰੋੜੇ।
ਤੇਰੇ ਦਿੱਤਾ ਨਹੀਂ ਜਾਂਦਾ, ਤੇਰੇ ਦਿੱਤਾ ਨਹੀਂ ਜਾਂਦਾ, ਮੇਰੇ ਤੇ ਦਿੱਤਾ ਜਾਂਦਾ ਨਾ ਮਰੋੜਾ।
ਨਹੀਂ ਦਿੱਤਾ ਜਾਂਦਾ, ਨਹੀਂ ਦਿੱਤਾ ਜਾਂਦਾ।
ਫੇਰ
ਤੇਰੇ ਵਾਂਗੂ ਤਾਂ ਨਹੀਂ ਐਵੇਂ ਐਵੇਂ ਦੋ ਕੁੰਡਿਆਂ ਤੇ ਗਾਲਾਂ
ਬਾਕੀ ਆ ਸਾਮਾ ਸਟਾਰਟ ਹੋ ਗਈ ਆ, ਬਸ ਤੁਰਨ ਲੱਗੇ ਆ, ਜੋ ਕਿ ਬੜੇ ਬੰਦੇ ਸਾਰੇ।
ਸਾਰਾ ਸਮਾਨ ਪੁਰਾਣਾ ਵੀ ਲੱਭੇਗਾ ਤੈਨੂੰ।
ਤਿਆਰੀ ਹੋਣ ਦੀ ਆ, ਗੱਡੀ ਦਾ ਝੰਡਾ ਝੁੰਡਾ ਲਾਤਾ ਵਾ ਤੇ ਤੁਰਨ ਲੱਗੇ ਆ। ਬਾਰਾਂ ਵਜੇ ਲੱਗੇ ਆ ਤੇ ਸ਼ਾਮੀ ਜਾ ਕੇ ਪੁੱਜਣਾ। ਸਿੰਮੂ ਨੂੰ ਆਪਾਂ ਚੱਕਣਾ ਦਸੂਇਓ, ਬਾਕੀ ਦੇਖਦੇ ਆ। ਬਾਕੀ ਆ ਬੰਦੇ ਖੜੇ। ਬੋਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਪੰਜ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਜੀ ਤੇ ਗੱਲ ਕਰੀ ਜੇ ਵੈ ਅਸੀਂ ਥੋੜੀ ਦੱਸਣਾ ਕਿੱਥੇ ਗਏ। ਪੁੱਜੇ ਪਤਾ ਨਹੀਂ ਕਿੱਥੇ ਆ, ਕਿੱਥੇ ਪੁੱਜੇ ਲਿਖਿਆ ਵਾਲਾ ਕੋ ਰਾਹ 'ਚ ਕਿਤੇ ਪੁੱਜ ਗਏ ਆ। ਸਿੰਮੂ ਵੀ ਚੁੱਕ ਲਿਆ ਆਪਾਂ, ਦੇਖੋ ਤੁਰਿਆ ਜਾਂਦਾ ਅੱਗੇ ਆ। ਅਮਰਤ, ਠੰਡ ਕਿੰਨੀ ਕੁ ਅਮਰਤ ਬਾਈ, ਦੱਸਿਓ ਮਾੜੀ ਜਿਹਾ।
ਬਹੁਤ ਜ਼ਿਆਦਾ ਹੋ ਗਈ ਆ, ਬਹੁਤ ਜ਼ਿਆਦਾ।
ਤੇ ਇੱਧਰ ਚਾਹ ਚੂਹ ਦਾ ਪ੍ਰੋਗਰਾਮ ਪਤਾ ਨਹੀਂ ਹੈ ਕਿ ਨਹੀਂ।
ਦੁੱਧ ਪੀਤਾ ਤੇ ਹੈ ਕਿ ਦੁੱਧ
ਉਹ ਦੇਖੋ ਸਾਡੇ ਬੰਦੇ ਇੱਧਰ ਆਈਸਕ੍ਰੀਮ ਵਾਲੇ ਲੈ ਆਂਦੇ ਆ। ਉਹ ਇੰਨੀ ਠੰਡ 'ਚ ਆਈਸਕ੍ਰੀਮਾਂ।
ਇੰਨੀ ਠੰਡ 'ਚ ਆਈਸਕ੍ਰੀਮ।
ਉਹ ਅਮਰਤ, ਉਹ ਤੇ ਅੱਗ ਬਲੀ ਦੇ ਆ ਜਾ, ਮਾੜਾ ਜਿਹਾ ਹੱਥ ਸੇਕੀ ਆਇਆ। ਉਹ ਅੱਗ ਬਲੀ, ਮੈਂ ਕਿਹਾ ਮਾੜਾ ਜਿਹਾ ਹੱਥ ਸੇਕੀ। ਉਹ ਹੱਥ ਲੱਭਣ ਦਿਆ, ਹੱਥ ਕੌਣ ਧੋਂਦਾ? ਇਹ ਸਾਮਾ ਡੋਨ, ਠੰਡ ਨਹੀਂ ਲੱਗਦੀ ਉਹ ਕੀ ਕਹਿੰਦੇ ਇਹਨੂੰ। ਹਵਾ ਚੈੱਕ ਕਰੋ ਕਿੰਨੀ ਵਗਣ ਦੀ। ਪੂਰੇ ਪੈਕ ਹੋ ਗਏ ਫਿਰ ਜਾਣ ਦਾ ਮੁੰਡੇ ਕਹਿੰਦੇ। ਆ ਦੇਖੋ, ਠੰਡ ਨਹੀਂ ਲੱਗਣ ਦੀ ਮਾਸਾ ਵੀ ਇਹਨੂੰ।
ਆਹੋ।
ਬਾਕੀ ਸਿੰਮੂ ਭਾਈ ਆ ਚੁੱਕੇ ਨੇ ਜੋ ਕਿ
ਹਾਂ, ਮੈਂ ਨਹੀਂ ਆਇਆ ਸੀ ਭਰਾ।
ਨਹੀਂ ਹੈ। ਠੀਕ ਹੈ ਭਾਈ।
ਭਰਾ ਸਵੇਰੇ ਭਾਈ ਨਾ ਜੈਕਟ ਕਹਿੰਦਾ ਬੜੀ ਮੋਟੀ ਸੀ ਐਡੀ ਮੋਟੀ। ਮੈਂ ਕਿਹਾ ਇਹ ਤੇ ਬਰਫ਼ ਚ ਪਾਣ ਜੋਗੀ। ਮੈਂ ਕਿਹਾ ਮੈਂ ਮੈਂ ਸਿੱਧੀ ਜੀ ਦੇ ਦੇ।
ਹੁਣ ਸਾਡੇ ਚੱਕਰ ਆ।
ਮੈਂ ਕਿਹਾ ਮੈਂ ਉਹ ਨਹੀਂ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੈਂ ਤਾਂ ਪਹਿਲਾਂ ਸੋਚਿਆ ਪਤਾ ਨਹੀਂ ਕੀ ਕਹਿਣਾ।
ਹਾਂਜੀ, ਤੇ ਦੋਵਾਂ ਘੰਟਿਆਂ ਦਾ ਸਫ਼ਰ ਕਰਕੇ ਤੇ ਪੁੱਜੇ ਆਪਾਂ ਹਰੀਆਂ ਵੇਲਾਂ ਵਾਲੇ ਗੁਰਦੁਆਰੇ।
ਉਹ ਮੈਂ ਤੇ ਝੂਟਾ ਮੈਂ ਤੇ ਝੂਟਾ ਲਊਂਗਾ। ਬਾਬੇ ਨੇ ਮੈਨੂੰ ਨਹੀਂ ਦਿੱਤੀ।
ਤੇ ਹੁਣ ਫਿਲਹਾਲ ਤੇ ਚੱਲੇ ਆਪਾਂ ਬਾਥਰੂਮ।
ਆ ਵੀ ਦੱਸਣਾ ਮੂਤ ਕਰਨ ਜਾਣੇ ਆ, ਮੂੰਹ ਤੇ ਕਰਨ ਜਾਣਾ।
ਬਾਕੀ ਬੰਦੇ, ਇਹ ਜ਼ਰੂਰੀ ਗੱਲ ਹੈ, ਜ਼ਰੂਰੀ ਗੱਲ ਹੈ,
ਕੋਈ ਪਰਸਨਲ ਗੱਲਾਂ ਹੁੰਦੀਆਂ।
ਜ਼ਰੂਰੀ ਗੱਲ ਹੈ, ਜ਼ਰੂਰੀ। ਪੁੱਜ ਗਏ ਆ ਅੰਦਰ, ਸੀਸਾ ਤੇ ਗੰਦਾ ਹੀ ਬੜਾ, ਪਰਨਾ ਸੈੱਟ ਆ। ਮੂੰਹ ਹੱਥ ਧੋ ਕੇ ਹੁਣ ਚੱਲੇ ਆ ਗੁਰਦੁਆਰਾ ਸਾਹਿਬ ਦੇ ਅੰਦਰ ਮੱਥਾ ਟੇਕਣ।
ਹੁਣ ਮੈਂ ਭਰਨਾ ਆਪਣਾ ਲਵਾਵਾਂ ਇਹ ਲਵਾ ਕੇ ਕੋਟੀ ਥੋੜੀ ਆਣੇ।
ਗੁਰਦੁਆਰਾ ਸ਼੍ਰੀ ਹਰੀਆਂ ਵੇਲਾਂ ਦੇ ਕਰੋ ਦਰਸ਼ਨ। ਚਲੋ ਚਲੋ, ਆਹ ਦੇਖੋ ਹਰੀਆਂ ਵੇਲਾਂ, ਕਰੋ ਦਰਸ਼ਨ। ਆਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਆ, ਜਿਹਨੇ ਪੜ੍ਹਨਾ ਉਹ ਪੜ੍ਹ ਸਕਦਾ।
ਵੀ ਖਿੱਚ ਲਾ, ਅੱਧੀ ਬਣਾਈ ਆ ਉਹ ਭਰਾ। ਲਿੰਕ ਪਾਇਆ ਦਿੱਤਾ।
ਮੀਂਹ ਵੀ ਆ ਦੇਖੋ ਚਾਲੂ ਹੋ ਗਿਆ, ਜੋ ਕਿ ਹੁਣ ਛਕਦੇ ਆ ਲੰਗਰ ਤੇ ਫਿਰ ਮਿਲਦੇ ਆ ਤੁਹਾਨੂੰ। ਲੰਗਰ ਛਕ ਲਿਆ ਵਾ, ਹੁਣ ਅਸੀਂ ਚੱਲੇ ਸੀ ਘੋੜੇ ਵੇਖਣ।
ਭਰਾਵਾ ਅੰਦਰ ਬੰਨੇ ਹੋਣੇ ਉਹਨਾਂ ਨੇ।
ਬਾਕੀ ਦੇਖਦੇ ਆ ਉਹਨਾਂ ਦੇ ਅੰਦਰ ਨਾ ਬੰਨੇ ਹੋਣੇ ਯਾਰ, ਹਨਾ ਮੀਂਹ ਪੈਣ ਦੇਣਾ।
ਹੂੰ ਅੰਦਰ ਬੰਨੇ ਨਾਲੇ ਠੰਡ ਆ।
ਹਾਂਜੀ। ਆਹ ਦੇਖ, ਇਹਨਾਂ ਨੂੰ ਸ਼ਰਮ ਹੀ ਆਈ ਨਹੀਂ ਕੋਈ। ਆਇਆ ਨਿਆਣਿਆਂ ਜੋਗਾ ਇਹ, ਤੂੰ ਬੁੱਢਾ ਹੋ ਗਿਆ, ਤੂੰ ਬੁੱਢਾ ਹੋ ਗਿਆ, ਥੱਲੇ ਆ ਜਾ।
ਨਿਆਣੇ ਦੇਖੋ ਬਾਈ, ਉਹਦਾ ਜਿਮ ਲਾਉਣ ਦਾ ਕਹਿੰਦਾ ਮੈਂ।
ਨਿਆਣਾ ਮੈਂ ਭਰਾ ਅਠਾਰਾਂ
ਨਹੀਂ, ਇਹ ਨਿਆਣਾ ਹੀ ਹੈ, ਇਹਦੀ ਦਾੜੀ ਨਹੀਂ ਆਈ, ਵੇਖ ਲਓ ਭਾਈ, ਇਹ ਨਿਆਣਾ ਹੀ ਹੈ ਤੇ ਇਹਦਾ ਮੰਨ ਸਕਦੇ ਆਪਾਂ।
ਇੱਕ ਆਹ ਦੇਖੋ ਸਿਮੂ, ਦਿਲ ਪੇ ਮਤ ਲੈਣਾ ਬਾਈ ਬਾਤ।
ਇਹ ਦੁੱਧ ਪੀਂਦਾ ਨਿੱਪਲ ਨਾ ਇਹ।
ਆਹ ਚੱਲਾਂ ਅਸੀਂ ਵੀ ਥੋੜੇ
ਮੈਂ ਵੀ ਜਾਊ।
ਚੱਲ ਠੀਕ ਹੈ, ਇੱਕ ਵਾਰੀ ਤੇ ਇੱਕ ਵਾਰੀ ਤੇ ਕਰਾਂਗੇ।
ਜਿਹੇ, ਮੈਂ ਕਿਹਾ ਝੂਟੇ ਲੱਗ ਗਏ। ਓਹ ਸਾਲੇ ਬੜੀ ਤੇਜ਼ ਜਾਂਦੀ ਐ।
ਯੋ ਯੋ ਹਨੀ ਮਾਮਾ ਗਾਣੇ ਆਂਦੇ, ਗਾਣੇ ਕਿਹੜਾ ਲਾਣਾ? ਯੋ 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 ਸ਼ਬਦ।
ਭੇਤ ਕੋਈ ਨਹੀਂ ਪਾ ਸਕਦਾ ਹੈ ਰੱਬ ਦੇ ਯਾਰ।
ਥੱਲੇ ਹੋਣਾ ਭਾਰ ਪਾ ਥੱਲੇ।
ਊਹ। ਉਹ ਯਾ ਖੁੱਬਣ ਦੀ
ਇਹਦੀ ਤੜ ਸੀਟ ਕਿੱਥੇ ਹੈ ਜੀ?
ਸੀਟ ਕਿੱਥੇ ਆ ਦੀ? ਇਹ ਖੁੱਬਣ ਦੀ ਆ ਮਗਰ। ਮੰਮਾ ਗੁਰਦੁਆਰਾ ਸਾਹਿਬ ਤੋਂ ਨਿਕਲ ਗਏ ਆ, ਹੁਣ ਚਾਲੇ ਪਾ ਤੇ ਇੱਥੋਂ ਸ੍ਰੀ fatehgarh sahib ਵੱਲ ਨੂੰ। ਇੱਥੋਂ ਕੋਈ ਸੌ, ਇੱਕ ਸੌ ਦਸ, ਇੱਕ ਸੌ ਵੀਹ ਕੁ ਕਿਲੋਮੀਟਰ ਹੋਣਾ ਵਾ। ਦੇਖਦੇ ਆ ਕਦੋਂ ਪੁੱਜਦੇ ਆ, ਜਦੋਂ ਪੁੱਜਦੇ ਆ ਤੇ ਫਿਰ ਮਿਲਦੇ ਆ।
ਗੁਰਦੀਪ ਨੂੰ ਮਿਊਟ ਕਰਨਾ ਪੈਣਾ ਯਾਰ ਇੰਸਟਾਗ੍ਰਾਮ ਤੋਂ, ਇਹਨੇ ਬੜਾ ਆਰਾਮ। ਮੈਂ ਗੇਮ ਲਾਈ ਅੱਜ ਕੱਲ੍ਹ।
ਚਲੋ ਜੀ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹਾਲ।
ਆ ਗਈ ਇਹਨਾਂ ਦੀ ਚਾਹ ਪੀ।
ਟ੍ਰਾਂਸਫਰ ਲੜਕੇ ਚੱਪਲ ਤੇ ਥੱਲੇ ਪ੍ਰੈਸ ਹੋਈ ਆ ਹੁਣ।
ਚੱਲ।
ਓਏ ਗੜ੍ਹ ਸ਼ੰਕਰ ਪੁੱਜੇ ਤੇ ਅੱਧਾ ਘੰਟਾ ਸਾਨੂੰ ਟ੍ਰੈਫਿਕ 'ਚ ਹੋ ਚੁੱਕਿਆ, ਜੋ ਕਿ ਤੇ ਮੁੰਡੇ ਰੀਲਾਂ ਰਾਲਾਂ ਦੇਖਦੇ ਸਾਰੇ। ਮਾਛੀਵਾੜਾ ਸਾਹਿਬ ਕਹਿੰਦੇ ਪੁੱਜ ਗਏ ਆਪਾਂ।
ਓਏ ਮੈਂ ਤੁਹਾਨੂੰ ਦੱਸਦਾ, ਖਾਣਾ ਖਾਇਓ ਨਾ ਇੱਥੇ।
ਮਾਛੀਵਾੜਾ ਸਾਹਿਬ ਮਾਛੀਵਾੜਾ ਸਾਹਿਬ ਪੁੱਜ ਗਏ ਆ। ਹੁਣ ਇੱਥੇ ਟੇਕਦੇ ਆ ਮੱਥਾ, ਫਿਰ ਇੱਥੋਂ ਚਾਲੇ ਪਾਨੇ ਆ ਅੱਗੇ ਨੂੰ।
ਨਹੀਂ ਭਰਾ, ਉੱਥੇ ਕੜਾਹ ਮੈਂ ਦੂਜੇ ਚੱਲਾ ਸੀ ਫੇਰ ਲੈਣ।
ਆਹ ਮਾਛੀਵਾੜਾ ਸਾਹਿਬ ਦੀਆਂ ਗਲੀਆਂ ਤੁਹਾਨੂੰ ਦੱਸ ਦਈਏ।
ਰੂਹ ਲੱਗੀ ਮੈਨੂੰ।
ਆਹ ਗੁਰਦੁਆਰਾ ਸਾਹਿਬ।
ਇੱਥੋਂ ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲ ਕੇ ਹੁਣ ਕਿਸੇ ਇੱਕ ਹੋਰ ਗੁਰਦੁਆਰਾ ਸਾਹਿਬ ਚੱਲੇ ਆ। ਪਤਾ ਨਹੀਂ ਲੱਗਣ ਦਿਆ ਸਾਨੂੰ, ਹੁਣ ਫੋਨ ਕੀਤਾ ਵਾ।
ਇਹ ਨਾਲ ਆ ਜਿਹੜੀ ਗਲੀ।
ਮੈਂ ਚਾਹ ਚਾਹੀਦੀ।
ਆ ਉੱਥੇ ਹੀ ਅਸੀਂ ਨਿਕਲੇ ਆ ਉੱਥੋਂ।
ਚਾਹ ਪਿਆ ਡੋਲ ਕੇ।
ਕੀ ਨਾਂ ਗੁਰਦੁਆਰੇ ਦਾ? ਕਿਆ ਪੁੱਛ ਲੈਣੇ ਕਿਸੇ ਨੂੰ ਆਪਾਂ।
ਉਧਰ ਪਤਾ ਵਾ ਉੱਧਰ ਹੋਣਾ।
ਉਹ ਹੀ ਅੱਗੇ
ਹਾਂ, ਇਹ ਤਾਂ ਤੁਹਾਨੂੰ ਕਹਿਣਾ
ਦੂਜੇ ਗੁਰਦੁਆਰੇ ਦਾ ਪਤਾ ਲੱਗ ਗਿਆ ਸਾਨੂੰ। ਹੁਣ ਸਾਰੇ ਬੰਦੇ ਚੱਲੇ ਆ ਦੂਸਰੇ ਗੁਰਦੁਆਰਾ ਸਾਹਿਬ।
ਇੱਥੋਂ ਲੈ ਜਾਂਦੇ ਆ ਕੁਛ ਖਾਣ।
ਉਹ ਭਰਾ ਹੈ ਵੀ ਤੈਨੂੰ ਖਾਣ ਦੀ ਪਈ ਏ।
ਉਹ ਲੈ ਇੱਧਰ ਮੈਂ ਮਜ਼ਾ।
ਮਾਛੀਵਾੜਾ ਸਾਹਿਬ ਦੀਆਂ ਗਲੀਆਂ 'ਚ ਦੇਖ ਲਓ ਤੁਸੀਂ ਰੌਣਕਾਂ।
ਆਹੋ,
ਹੁਣ ਆਪਾਂ ਚੱਲੇ ਆ ਗੁਰਦੁਆਰਾ ਸਾਹਿਬ ਚੁਬਾਰਾ ਸਾਹਿਬ।
ਆਪਾਂ ਤੇ ਜਾਣਾ।
ਬੰਦੇ ਸਾਰੇ ਜਾਣੀ ਜਾਣਦੇ। ਓਏ, ਗੁਰਦੁਆਰੇ ਦਾ ਨਾਮ ਕੀ ਸੀ? ਗੁਰਦੁਆਰੇ ਦਾ ਨਾਮ ਕੀ ਸੀ?
ਚੁਬਾਰਾ ਸਾਹਿਬ।
ਠੀਕ।
ਹਾਂਜੀ। Hello guys, I hope ਤੁਸੀਂ ਸਾਰੇ ਸਾਹਮਣੇ ਤੋਂ ਲੈ। ਹੈ ਨਹੀਂ ਮਾਸੀ ਆਪਣੇ।
ਮੈਂ ਕੁੱਤੇ ਦੀ ਨੀ ਗੱਲ ਕਰਨਾ, ਮੈਂ ਵੀ ਮੈਂ ਤੂੰ ਤੇ ਉਹ ਗਈ ਉੱਥੇ ਉੱਥੇ ਗਈ ਉੱਪਰ ਮੈਂ ਭੱਲਣ ਦੀ ਬੱਤੀ ਦਸ ਵਾਰੀ ਉੱਥੇ ਉਤਰਾ ਕੇ
ਨਹੀਂ ਨਹੀਂ ਯਾਰ, ਸਾਡੇ ਲਾਗੋਂ ਹੀ ਮੁੜੇ ਸੀ, ਸਾਡੇ ਲਾਗੋਂ। ਭਾਈ, ਮੈਂ ਵੀ ਹੈਗਾ ਸੀ ਨਾਲ
ਆ ਤੂੰ ਹੈ ਨਾ ਦਸ ਵਾਰੀ ਖੜਾ।
ਕਹਿੰਦਾ ਇੰਦਰ ਨੂੰ ਪੁੱਛ, ਆਪਾਂ ਤੇ ਸਿੱਧਾ ਗਏ।
ਕਿੱਥੇ?
ਦਸ ਵਾਰੀ ਦਸ ਵਾਰੀ ਇਹਨੇ ਗਲੀ ਚ ਘੁਮਾ।
ਹੌਲੀ ਹੌਲੀ ਗੁਰਦੁਆਰਾ ਸਾਹਿਬ ਪੁੱਜ ਹੀ ਗਏ ਆ ਪੁੱਛ ਪੁਛਾ ਕੇ। ਚੁੱਪ ਕਰਕੇ, ਚੁੱਪ ਕਰਕੇ ਵੀਰ ਜੀ।
ਲੰਗਰ ਫੇਰ ਖਾ ਲੈਂਦੇ ਆ ਮੈਂ ਕਹਿੰਦਾ।
ਆਓ ਫੇਰ ਖਾ ਲਾ ਤੇ ਫੇਰ ਚੱਲ ਜਾ ਫਲੈਸ਼ 'ਚ। ਹੈਗਾ ਕੀ ਵਾ
ਜਾਣਦੇ ਨਹੀਂ ਆ ਭਰਾ।
ਕਿਤੋਂ ਤੇ ਬਖਸ਼ੋ।
ਨਹੀਂ, ਬਾਬੇ ਦਾ ਲੰਗਰ ਨਹੀਂ ਛੱਡਣਾ ਚਾਹੀਦਾ।
ਨਹੀਂ ਨਹੀਂ ਭਾਈ, ਫਿਰ ਗੱਡੀ 'ਚ ਸਮੈਲ ਘੱਟ ਪਾਇਓ ਨਾ।
ਬਾਬੇ ਦਾ ਲੰਗਰ ਜਿੰਨਾ ਖਾਓ ਓਨਾ ਘੱਟ। ਇਹ ਤੇਰੇ ਵੀ ਪਾਨਾ ਭਰਾ, ਮੈਂ ਨਹੀਂ ਕਰਦਾ ਇਹੋ ਜਿਹੇ ਕੰਮ। ਪ੍ਰੀਤ ਕਿੱਥੇ ਆ? ਉਹਦੇ ਵੱਲ ਘੁਮਾਓ ਕੈਮਰਾ ਜਿਹੜਾ ਵੀ ਮੰਨਦਾ। ਆਹੀ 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 ਆ। ਮੇਰਾ ਨਾਂ ਐਵੇਂ ਝੂਠਾ ਹੀ।
ਆ ਆ ਗਿਆ ਗੁਰਦੁਆਰਾ ਸਾਹਿਬ।
ਸਬਜ਼ੀ ਸਵਾਦ ਬਣੀ ਹੈ ਕਿ ਨਹੀਂ? ਮੈਨੂੰ ਝੋਲੇ ਭਾਰਤੀ ਤੇ ਕੋਈ ਜੱਪੇ ਪਾਪਾ ਖਾਦੀ ਵਾਪੇ।
ਆ ਗੁਰਦੁਆਰਾ ਸਾਹਿਬ, ਗੁਰਦੁਆਰਾ ਚੌਰਾ ਸਾਹਿਬ।
ਮੈਂ ਤੁਹਾਨੂੰ ਐਂ ਗੁਰੂ ਦਾ ਸਭ ਕੁਝ ਦੱਸੂਗਾ ਅੰਦਰ ਜਾ ਕੇ।
ਠੀਕ ਆ।
ਆਹ ਗੁਰੂ ਗੋਬਿੰਦ ਸਾਹਿਬ ਨੇ ਚੋਲਾ ਕੋਈ singh ਚੋਲਾ ਰੰਗਣਾ ਸੀ ਨਾ, ਤੇ ਲਾਲੀ ਕੋਈ singh ਦਾ ਰੰਗ ਹੈ ਨਹੀਂ ਮੇਰੇ ਕੋਲ ਗਿਆ ਵਾ। ਤੇ ਉੱਥੇ ਉਹਨੇ ਚੋਲਾ ਪਾ ਤੇ ਕਹਿੰਦਾ ਜਿਹੜੇ ਰੰਗ ਦਾ ਕਹੇਗਾ ਉਹੀ ਰੰਗ ਦਾ ਰੰਗਿਆ ਜਾਣਾ। ਤੇ ਰੰਗ ਦਾ ਰੰਗੇਗਾ ਸੀ ਤੇ ਫਿਰ ਕਹਿੰਦੇ ਰੰਗ ਦਾ ਜਿਹਾ ਸੀ।
ਭੂਲੇ ਤੁਮ ਨਮਸਕਾਰ ਕਰਮ ਦੇਖੋ ਭੂਖੋ ਭੂਖ ਪਿਆਸੋ ਨਿਵੈ ਗਿਆਨ।
ਹੁਣ ਗੁਰਦੁਆਰਾ ਸਾਹਿਬ ਤੋਂ ਨਿਕਲ ਕੇ ਚਾਲੇ ਪਾਤੇ ਆਪਾਂ ਗੱਡੀ ਵੱਲ ਨੂੰ। ਹੁਣ ਚੱਲਦੇ ਹਾਂ ਉੱਥੋਂ ਸਿੱਧਾ fatehgarh sahib. ਇੱਥੋਂ ਥੋੜ੍ਹਾ ਹੀ ਰਹਿ ਗਿਆ ਹਨਾ, ਕਿੰਨਾ ਕੁ ਰਹਿ ਗਿਆ ਦਾ? ਤੀਹ ਚਾਲੀ ਕਿਲੋਮੀਟਰ, ਪੰਜਾਹ?
ਤੀਹ ਕੀ ਹੋਣਾ, ਤੀਹ ਕੁ ਹੋਣਾ, ਤੀਹ ਕੁ ਹੋਣਾ, ਇੰਨਾ ਨਹੀਂ ਹੋਣਾ।
ਚਾਲੀ ਚਾਲੀ।
ਚੱਲ ਉਹ ਤੇ ਹੁਣ ਚੱਲ ਕੇ ਪਤਾ ਲੱਗਣਾ। sirhind ਕਹਿੰਦੇ ਪੁੱਜ ਗਏ ਆ। ਉਹ ਦੇਖੋ ਜ਼ਿਲ੍ਹਾ fatehgarh sahib ਦਾ ਟ੍ਰੈਫਿਕ ਚੈੱਕ ਕਰ ਲਓ। ਦੇਖੋ ਟਰਾਲੀਆਂ। ਉਹ ਲਾਈਟਾਂ ਜਗੰਨੀ ਦੀਆਂ। ਪੁੱਜ ਗਏ ਆ fatehgarh sahib. ਬਾਬਾ ਬੰਦਾ singh ਬਹਾਦਰ ਜੀ। ਚੈਕਿੰਗ ਪੂਰੀ ਚੱਲ ਰਹੀ ਹੈ। ਰਾਇਡੋਨ ਡਿੱਗੇ ਹੋਣਾ ਭਰਾਵਾ, ਡਿੱਗੀ ਨਾ।
ਮਾਮਾ ਮੈਂ ਇੱਥੇ ਪਈ ਹਾਂ।
ਉਹ ਲੱਭਾ ਗੁਰਦੁਆਰਾ।
ਰੁੰਦਗੁਰ ਅਨੰਦਪੁਰ ਸਾਹਿਬ ਨਾਲ ਵੀ ਜ਼ਿਆਦਾ ਰੌਣਕ ਇੱਥੇ ਹਨਾ।
ਇਹ ਭੀੜ ਵੈਸੇ ਵੀ ਘੱਟ ਲੱਗਣ ਡਈ ਆ।
ਆਹੋ ਰਾਏ, ਤੂੰ ਆਇਆ ਪਹਿਲੇ?
ਮੈਂ ਆਏ ਤਾਂ, ਪਰ ਮੈਨੂੰ ਕਾਫੀ ਚਿਰ ਹੋ ਗਿਆ, ਛੇ ਸੱਤ ਸਾਲ ਹੋ ਗਏ।
ਭੈਣ ਅਸੀਂ ਤੇ ਆਏ ਪਹਿਲੀ ਵਾਰ ਆ ਭਰਾ ਜ਼ਿੰਦਗੀ 'ਚ।
ਉਦਾਂ ਤੀਜੀ।
ਆ ਗਿਆ ਫਤਿਹਗੜ੍ਹ ਗੁਰਦੁਆਰਾ ਸਾਹਿਬ ਦੇ ਅੰਦਰ।
ਸਵੇਰੇ ਇਸ਼ਨਾਨ ਕਰਕੇ ਫੇਰ ਮੱਥਾ ਟੇਕਣਾ ਭਰਾ, ਏਦਾਂ ਨੀ ਟੇਕਣਾ। ਕਿਉਂ ਹੁਣ ਨਹੀਂ ਟੇਕਣਾ, ਸਵੇਰੇ ਟੇਕਣਾ ਮੱਥਾ ਸਿੱਧਾ ਹੀ। ਰਸ਼ ਘੱਟ ਹੋਏਗਾ ਨਾਲੇ ਤੇ ਨਾਲੇ ਉੱਧਰ ਵੀ ਚੱਲ ਜਾਂਗੇ ਇੱਕ ਵਾਰੀ।
ਬਿਸਤਰੇ ਵੀ ਪੈਸੇ ਜਮ੍ਹਾਂ ਕਰਾ ਕੇ ਫਿਰ ਦਿੰਦੇ ਆ।
ਦੱਸੋ ਹੁਣ, ਮੈਂ ਆਇਆ ਕਹਿਣ ਦੇ ਤੁਸੀਂ।
ਬਿਸਤਰਿਆਂ ਦਾ ਵੀ ਕਹਿੰਦੇ ਆ, ਕਮਰਾ ਕੁਮਰਾ ਤਾਂ ਨਹੀਂ ਆ।
ਹੋਰ ਕੀ ਕਹਿੰਦੇ?
ਉਹ ਸਿਕਿਉਰਿਟੀ ਕਹਿੰਦੇ ਜਮ੍ਹਾਂ ਕਰਾਉਣੀ ਪੈਣੀ ਆ।
ਪੰਜ ਹਜ਼ਾਰ।
ਪੰਜ ਹਜ਼ਾਰ ਕਾਹਦੀ?
ਬਿਸਤਰਿਆਂ ਦੀ।
ਬਿਸਤਰੇ ਲੈਣ ਵਾਸਤੇ ਕਿੰਨੇ?
ਆਹ ਚੌਵੀ ਪੱਚੀ ਹੋਣੇ ਆ, ਚੌਵੀ ਪੱਚੀ ਹੋਣੇ ਆ।
ਹਾਂ, ਤੇ ਫਿਰ ਪੂਰੇ ਮਹੀਨੇ ਮਿਲ ਜਾਣਾ। ਕੋਈ ਨੀ, ਲੈ ਲਓ ਫਿਰ। ਬਿਸਤਰੇ ਕਿੰਨੇ ਚਾਹੀਦੇ ਆ? ਇੱਕ,
ਉਹ 'ਚ ਕਿੰਨੀਆਂ ਰਜਾਈਆਂ ਗੱਡੀ 'ਚ?
ਤਿੰਨ।
ਗੱਦੇ ਵੀ ਆ। ਬਿਸਤਰੇ ਲਾ ਕੇ ਲੰਮੇ ਪਏ ਸੀ ਸਾਰੇ ਜਣੇ। ਆਹ ਦੇਖੋ ਪ੍ਰੀਤ, ਸਿੰਮੂ, ਇਹ ਤੇ ਹੋ ਗਿਆ ਢੇਰੀ, ਇਹਦਾ ਇਹਦਾ ਕੰਮ ਹੋਣ ਵਾਲਾ ਹੀ ਹੈ ਥੋੜੇ ਟਾਈਮ ਤੱਕ।
ਹਮ, ਨਸ਼ਾ।
ਤੇ ਦਸ ਵੱਜ ਗਏ ਆ, ਬੀਬੀਆਂ ਦਾ ਵੇਟ ਕਰਨੇ ਆ ਆਪਾਂ। ਬੀਬੀਆਂ ਆਉਣਗੀਆਂ ਤੇ ਫਿਰ ਅਸੀਂ ਜਾਂਦੇ ਆ ਥੋੜ੍ਹਾ ਜਿਹਾ ਬਾਜ਼ਾਰ ਘੁੰਮ ਘਾਮ ਕੇ ਆਉਂਦੇ ਹਾਂ, ਨਾਲੇ ਮੱਥਾ ਟੇਕ ਕੇ ਆਉਂਦੇ ਹਾਂ, ਨਾਲੇ ਲੰਗਰ ਛਕ ਕੇ ਆਉਂਦੇ ਹਾਂ।
ਉਹਦੇ ਕਿੱਦਾਂ ਝਾਟਾ ਖਿਲਾ ਲਿਆ ਉਹਨੇ ਆਪਣਾ।
ਬਾਹਰ ਲੰਗਰ ਪਾੜਿਓ, ਦੋ ਤਿੰਨ ਜਗ੍ਹਾ ਲੰਗਰ ਪਾੜ ਲਏ ਤੁਸੀਂ।
ਬਾਕੀ ਬੰਦੇ ਲੰਗਰ ਖਾਣ ਹੀ ਆਏ, ਹੋਰ ਕੀ ਕਰਨਾ।
ਲੰਗਰ ਹੀ ਪਾੜ ਆਇਆ ਤੁਸੀਂ ਬਾਹਰ।
ਮੂੰਹ ਪਰੇ ਕਰ, ਮੂੰਹ ਪਰੇ ਕਰ, ਕੈਮਰਾ ਹੈਂਗ ਹੋ ਗਿਆ।
ਦੇ ਲੰਗਰ ਪਾੜ ਪਾੜ ਮੂੰਹ ਕਿੱਦਾਂ ਮਾਰ ਜਾਂਦਾ। ਕੈਮਰਾ ਹੈਂਗ ਹੋ ਗਿਆ।
ਉਹਦੇ ਰਾਜੇ ਹੁਣੀ ਉੱਧਰ।
ਉਹਦਾ ਇਹਨੂੰ ਸਤਮਾ ਲੱਗ ਗਿਆ।
ਲੰਗਰ ਤੇ ਲੰਗਰ ਪਾੜਨ ਲੱਗਦਾ ਵਾ।
ਪਰਨਾ ਦੇਖੋ, ਇਹ ਤਾਂ ਤੀਰ ਬਣ ਗਿਆ ਪੂਰਾ।
ਪਾਣੀ ਵਾਰ ਉਹ ਗਾਣਾ ਤਾਂ ਸੁਣਾਉਣਾ। ਮੇਰਾ ਸਾਜਨ ਘਰ ਆਇਆ।
ਉੱਥੋਂ ਬਿਸਤਰਿਆਂ ਤੋਂ ਬਿਸਤਰਿਆਂ ਤੋਂ ਉੱਠ ਕੇ ਆ ਗਏ ਆ ਤੇ ਗਿਆਰਾਂ ਵੱਜ ਚੁੱਕੇ ਆ ਤੇ ਚੱਲੇ ਆ ਆਪਾਂ ਸਾਰੇ ਜਣੇ ਲੰਗਰ ਛਕਣ ਤੇ ਨਾਲੇ ਘੁੰਮਦੇ ਆ ਗੁਰਦੁਆਰਿਆਂ ਦੇ, ਕਰਦੇ ਆ ਦਰਸ਼ਨ। ਆ ਆਪਣੇ ਸਾਰੇ ਬੰਦੇ, ਇੱਕ ਬੰਦਾ ਆਈ, ਇੱਕ ਬੰਦਾ ਹੋਈ, ਰਾਹੁਲ ਭਾਈ ਆਈ।
ਯੈਸ।
ਇੱਕ ਮਾਹੌਲ ਕੁਛ ਇੱਦਾਂ ਦਾ।
ਗਰਮ ਗਰਮ ਚਾਹ ਕਰ ਗਈ ਇੱਧਰ।
ਓਏ ਟੈਂਟ ਦੇ।
ਇੱਕ ਉੱਪਰ ਜਾਣਾ ਪੈਣਾ। ਹੂੰ।
ਹਾਂ,
ਆਜੋ ਉੱਪਰ ਘੁੰਮੇ ਦਰਬਾਰ। ਤਾਂ ਇੱਧਰੋਂ ਪੈ ਜਾਓ।
ਇਧਰੋਂ ਦੀ।
ਚਲੋ ਫਿਰ
ਗਰਾਊਂਡ ਬੜੀ ਤਗੜੀ ਹੈ।
ਕਹਿਣਾ ਰਾਤੀ।
ਆਪੇ ਜਿਹੜੇ ਜਾਂਦੇ ਆ ਬਾਜ਼ਾਰ ਘੁੰਮ ਕੇ ਆਉਂਦੇ ਆਪਾਂ, ਜਦੋਂ ਦਿਲ ਕਰੇਗਾ ਆ ਜਾਂਗੇ। ਯਾਰ ਫੋਟੋ ਖਿੱਚਣੀ ਸੀ, ਇਹਨਾਂ ਨੇ ਫੇਰ ਥੱਲੇ ਨੂੰ ਲਿਆਏ ਨਾ। ਬਾਰਾਂ ਵੱਜ ਗਏ ਤੇ ਹੁਣ ਚੱਲੇ ਅਸੀਂ ਬਾਜ਼ਾਰ ਘੁੰਮਣ। ਪਬਲਿਕ ਬੜੀ ਹੈ, ਇਸ ਕਰਕੇ ਥੋੜਾ ਲੁੱਕ ਕੇ ਵਲੋਗ ਜਿਹਾ ਬਣਾਉਣੇ ਪੈਂਦੇ ਆ। ਇਹ ਬਾਜ਼ਾਰ ਆ ਪੂਰਾ, ਇਹ ਬਾਜ਼ਾਰ ਆ ਪੂਰਾ। ਰਾਤ ਦੇ ਬਾਰਾਂ ਵਜੇ ਅਸੀਂ ਜੋ ਕਿ ਬਾਜ਼ਾਰ ਘੁੰਮਣੇ ਆ ਸਾਰੇ ਬੰਦੇ ਆਪਣੇ। ਰਾਜਾ ਡੋਨ। ਇੱਕ ਫੋਟੋ ਲਈ ਹੈ, ਘਰ ਜਾ ਕੇ ਤੁਹਾਨੂੰ ਚੈੱਕ ਕਰਾਵਾਂਗੇ। ਬਾਕੀ ਅੰਮ੍ਰਿਤ ਵੀ ਖਾਣ ਲੱਗਾ ਕੁਛ।